ਲੈ ਮਿੱਤਰੋ, ਸਵਰਾਜ ਲੈ ਕੇ ਆਇਆ ਤੁਹਾਡੇ ਵਾਸਤੇ 2019 ਮਾਡਲ, ਤੇ ਨਾਲ ਆਪਣੇ ਘਗਣਾ। ਘਗਣੇ, ਦਈ ਜਾਣਕਾਰੀ ਟਰੈਕਟਰ ਦੀ।
2019 ਮਾਡਲ ਆ ਬਾਈ ਜੀ। ਹਰਿਆਣੇ ਦਾ ਨੰਬਰ ਆ ਇਹਦਾ।
ਠੀਕ ਹੈ।
ਐਨਓਸੀ ਮਿਲ ਜੂਗੀ ਤੇ
ਹਰਿਆਣੇ ਦਾ ਨੰਬਰ ਆ, ਟੌਪ ਮਾਡਲ ਆ।
ਮਾਡਲ ਆ, ਨਾਲ ਦੇ ਟਾਇਰ ਆ ਬਾਈ ਜੀ 75 ਪੈਸੇ।
75 ਪੈਸੇ ਟਾਇਰ ਹੈਗੇ ਆ ਨਾਲ ਦੇ। ਰੰਗ ਪੇਂਟ ਦਾ ਜੈਨੂਅਨ ਹੋਣਾ। ਚੱਲਿਆ ਕਿੰਨਾ?
2400 ਘੰਟਾ ਚੱਲਿਆ ਵਿਆ। ਫੁੱਲ ਸਾਫ ਟਰੈਕਟਰ, ਪੈੜ ਪੂੜ ਦਾ ਨਾ ਤੇ ਨਿਗਾਹ ਮਰਾ ਦੇ, ਵੇਖ ਲਾ।
ਠੀਕ ਹੈ। ਕੈਮਰਾ ਮਾਰ ਇਧਰ, ਪੈਰ ਪੂਰ ਦਾ ਵੀ ਜਿਵੇਂ ਕਿ ਸਾਫ ਪਏ ਆ ਪੂਰੇ।
ਹਾਂ।
2400 ਘੰਟੇ ਚੱਲਿਆ, 19 ਮਾਡਲ। ਹੁਣ ਤੁਸੀਂ ਐ ਲਾ ਲਓ ਵੀ ਜੇ 2400 ਘੰਟਾ ਚੱਲਿਆ, ਟਰੈਕਟਰ ਪੂਰਾ ਜੈਨੂਅਨ ਹੀ ਪਿਆ। ਨੰਬਰ ਵੀ ਹਰਿਆਣਾ ਨੰਬਰ, ਐਨਓਸੀ ਮਿਲੂ।
ਹਾਂਜੀ।
ਉਹਦਾ ਲੋੜ ਹੀ ਨਹੀਂ, ਜਿਵੇਂ ਕਿ ਐਨਓਸੀ ਮਿਲੀ ਜਾਣੀ ਆ। ਹੁਣ ਮੈਨੂੰ ਐ ਦੱਸ ਜੀ ਗਗਨੇ, ਡਿਮਾਂਡ ਕਿੰਨੀ ਆ?
5 ਲੱਖ ਤੇ 75,000 ਡਿਮਾਂਡ ਆ।
ਕਿੰਨੇ ਦਾ?
545 ਦਾ ਦੇ ਦੇ।
540 ਦਾ ਲੈ ਕੇ ਜਾਇਓ ਯਾਰ। 575 ਕਹਿੰਦਾ, 540 ਦਾ ਲੈ ਜਾਓ। ਐ ਦੇਖ ਲਓ, ਮਾਨਤਾਨ 35,000 ਰੁਪਇਆ ਹੋ ਗਿਆ।
35,000 ਖੁੱਲਾ ਮਾਨਤਾਨ।
ਖੁੱਲਾ ਮਾਨਤਾਨ ਹੋ ਗਿਆ। ਨੰਬਰ ਸਕਰੀਨ ਦੇ ਉੱਤੇ ਆਪਾਂ ਲਾਤਾ। ਤੇ ਇਕੱਲਾ ਇੱਥੇ ਹੀ ਨਹੀਂ, ਜੇ ਕੋਈ ਕਹਿੰਦਾ ਡਾਊਨ ਮਾਡਲ ਚਾਹੀਦਾ, ਉਹ ਵੀ ਖੜਾ ਇੱਧਰ ਗਗਨੇ ਕੋਲ।
15।
ਇੱਧਰਲੇ ਪਾਸੇ ਖੜਾ 855 ਮਿੱਤਰੋ।
15 ਮਾਡਲ।
15 ਮਾਡਲ ਆ। ਨੰਬਰ ਕਿੱਥੋਂ ਦਾ ਇਹਦਾ?
ਨੰਬਰ ਪੰਜਾਬ PB 31।
PB 31 Mansa ਦਾ ਨੰਬਰ ਆ। ਤੇ ਟਰੈਕਟਰ ਪਿਆ ਮਿੱਤਰੋ ਪੂਰਾ ਚੰਗਾ। ਤੇ ਟਾਇਰ ਟੂਰਾਂ ਤੇ ਕੈਮਰਾ ਮਾਰ, ਕਿੰਨੇ ਕੁ ਹੋਣਗੇ ਗਗਨੇ ਟਾਇਰ ਇਹਦੇ?
ਪਿਛਲੇ ਟਾਇਰ 70 ਪੈਸੇ ਆ, ਮੂਹਰਲੇ 85 ਪੈਸੇ ਟਾਇਰ।
85 ਪੈਸੇ ਅਗਲੇ ਟਾਇਰ ਆ। ਘੋੜਾ ਬੰਪਰ ਟਰੈਕਟਰ ਦੇ ਉੱਤੇ ਲੱਗਿਆ ਵਾ।
ਟਰੈਕਟਰ ਫੁੱਲ ਸਾਫ ਆ।
ਇੰਜਨ ਗੇਅਰ ਦਾ ਜਮਾ ਰੁਪਈਏ ਦਾ ਰੁਪਈਆ ਜਿਵੇਂ ਕਹਿੰਦੇ ਹੁੰਦੇ ਆ, ਤੇ ਸੋ ਸੂ ਦਾ ਰੰਗ ਪੇਂਟ ਤੁਹਾਨੂੰ ਦਿਸੀ ਜਾਂਦਾ। ਬਾਕੀ ਤਸੱਲੀ ਤੁਸੀਂ ਆ ਕੇ ਕਰਨੀ ਆ। ਤੇ ਗਗਨ, ਇਹਦੀ ਡਿਮਾਂਡ ਕਿੰਨੀ ਆ, ਮੈਨੂੰ ਐ ਦੱਸੋ ਟਰੈਕਟਰ ਦੀ।
ਇਹਦੀ 5 ਲੱਖ ਡਿਮਾਂਡ ਆ, 480 ਦਾ ਦੇ ਦਿਆਂਗੇ।
ਠੀਕ ਹੈ, 5 ਲੱਖ ਡਿਮਾਂਡ ਆ, 480 ਕਹਿੰਦਾ ਯਾਰ, ਮੌਕੇ ਤੇ ਜਾਈ ਨਹੀਂ ਪਤਾ 470 ਦੀ ਲੈ ਜਾਓ ਯਾਰ।
ਹਾਂ, ਬਹੁਤ ਹੀ ਜਾਇਜ਼ ਰੇਟ ਹੈ ਇਹਦਾ।
ਜਮਾ ਜਾਇਜ਼ 30,000 ਮਾਨਤਾਨ ਇਹਦੇ ਚੋਂ। ਜੋ ਨੰਬਰ ਬਾਈ ਦਾ ਆਪਾਂ ਸਕਰੀਨ ਦੇ ਉੱਤੇ ਲਾਤਾ, ਚੱਕ ਕੇ ਲਾ ਲਓ।